ਘਰ ਦੀ ਖੁਸ਼ੀ ਲਲਕਾਰਾ ਮਾਰ ਕੇ ਦੱਸ ਦਿਓ ਫਿਰ।
Punjabi Crowd channel ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਹਾਜ਼ਰ ਹੋ ਗਿਆ ਪੰਜਾਬੀ ਇੰਡਸਟਰੀ ਨਾਲ ਜੁੜੀ ਨਵੀਂ ਤੇ ਤਾਜ਼ਾ ਅਪਡੇਟ ਲੈ ਕੇ, ਜੋ ਕਿ ਜੁੜੀ ਆ ਬਾਈ Sabba Mrar ਦੇ ਨਾਲ। ਦੱਸ ਦਈਏ ਕਿ Sabba Mrar ਜੋ ਕਿ ਗਰੀਬੀ ਵਿੱਚੋਂ ਉੱਠ ਕੇ ਸਿੰਗਰ ਬਣਿਆ ਤੇ ਅੱਜ ਆਪਣੀ ਲਗਾਤਾਰ ਸਕਸੈਸ ਦੇ ਨਾਲ ਅੱਗੇ ਵਧ ਰਿਹਾ ਹੈ। ਦੱਸ ਦਈਏ ਕਿ Sabba Mrar ਦੇ ਪਿੰਡ ਮਰਾੜ ਕਲਾਂ ਵਿਖੇ Sabba Mrar ਦੀ ਕੋਠੀ ਦਾ ਕੰਮ ਸ਼ੁਰੂ ਹੋਇਆ ਹੋਇਆ ਹੈ। Sabba Mrar ਦੇ ਪਿੰਡ ਬਾਈ R Nait ਵੀ ਪਹੁੰਚਿਆ ਤੇ ਬਾਈ R Nait ਨੇ ਸੱਬੇ ਮਰਾੜ ਤੇ ਉਹਨਾਂ ਦੀ ਫੈਮਿਲੀ ਦੇ ਨਾਲ ਮੁਲਾਕਾਤ ਕੀਤੀ। ਐਨਾ ਹੀ ਨਹੀਂ, ਬਾਈ R Nait ਨੇ Sabba Mrar ਦੇ ਲਈ ਇੱਕ ਸੋਹਣਾ ਜਿਹਾ ਗੀਤ ਵੀ ਗਾਇਆ, ਇਹ ਵੀ ਤੁਹਾਨੂੰ ਸੁਣਾਉਂਦੇ ਆ।
ਬਹੁਤ ਬਹੁਤ ਮੁਬਾਰਕਾਂ ਸੱਬੇ ਬਾਈ, ਤੇ ਬਾਬਾ ਹੋਰ ਚੜ੍ਹਦੀ ਕਲਾ ਚ ਕਰੇ ਸਾਡੇ ਭਰਾ ਨੂੰ, ਬਹੁਤ ਮਿਹਨਤ ਕਰਕੇ ਉੱਠਿਆ। ਸਾਰੇ ਪਿੰਡ ਨੂੰ ਬਾਈ ਬਹੁਤ ਬਹੁਤ ਮੁਬਾਰਕਾਂ ਸੱਬੇ ਦੇ ਘਰ ਦੀਆਂ। ਮਾਤਾ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਤੁਹਾਡਾ ਧੰਨਵਾਦ ਬਾਈ ਪਹੁੰਚਣ ਤੇ।
ਹਾਂ ਨਹੀਂ ਨਹੀਂ, ਬਹੁਤ ਬਹੁਤ thank you ਜੀ।
ਆਂਟੀ ਜੀ ਫਿਰੋਜ਼ਪੁਰ ਤੋਂ।
ਬਾਪੂ ਬਹੁਤ ਬਹੁਤ ਮੁਬਾਰਕਾਂ ਘਰ ਦੀਆਂ, ਠੀਕ ਆ। ਸੱਬੇ ਬਹੁਤ ਬਹੁਤ ਮੁਬਾਰਕਾਂ ਵੀਰੇ। ਲੈ ਵਾਲਿਓ ਜੇ ਘਰ ਦੀ ਖੁਸ਼ੀ ਲਲਕਾਰਾ ਮਾਰ ਕੇ ਦੱਸ ਦਿਓ ਫਿਰ। ਲੈ ਬਾਈ ਜੀ ਆ ਢੋਲ ਵਾਲਾ ਬੰਦ ਕਰਾਈ ਬਾਈ, ਇੱਕ ਮਿੰਟ ਆ ਜਾ ਬਾਪੂ, ਆ ਜਾ। ਕਹਿਣਾ ਲੈ ਬਾਪੂ ਕਹਿੰਦਾ ਗਾਣਾ ਸੁਣਾ ਕੇ ਜਾਣਾ ਫਿਰ ਘਰ ਦੀ ਖੁਸ਼ੀ ਚ ਤੈਨੂੰ ਸੁਣਾਵਾਂ। ਕਹਿੰਦਾ ਉਹ ਸੱਬਾ ਕਹਿੰਦਾ ਆਪਣੇ ਬਾਪੂ ਨੂੰ, ਨਾ ਡਰ ਮੰਨੀ ਬੇਰੁਜ਼ਗਾਰੀ ਦਾ, ਹਾਏ ਮੈਨੂੰ ਵਾਜਾ ਕੇਰਾਂ ਲੈ ਲੈਣ ਦੇ, ਬਾਪੂ ਕੰਮ ਕਿਤੇ ਨਹੀਂ ਗਿਆ ਕਲਾਕਾਰੀ ਦਾ, ਨਾਲੇ ਨਾਮ ਸੁਣੀ ਨਾਲੇ ਨੋਟ ਗਿਣੀ, ਨਾਲੇ ਕਿੱਲਿਆਂ ਦਾ ਪਾ ਦੂੰਗਾ ਬਾਪੂ, ਉਹ ਸਾਹ ਕਿਸੇ ਕਿਸੇ ਤੋਂ ਹੀ ਲੱਗਦਾ ਏ, ਹੁਣ ਜ਼ਿਆਦਾ ਲੱਗਦੇ ਦਾ ਬਾਪੂ, ਸਾਹ ਕਿਸੇ ਕਿਸੇ ਤੋਂ ਹੀ ਲੱਗਦਾ ਏ, ਹੁਣ ਜ਼ਿਆਦਾ ਲੱਗਦੇ ਦਾ ਬਾਪੂ। ਲੈ ਬਾਪੂ ਹੁਣ ਸੱਬੇ ਦਾ ਸਾਹ ਲੱਗਿਆ ਗਾਹ ਪਾ ਦੇਣਾ। ਸੋ ਬਹੁਤ ਬਹੁਤ ਮੁਬਾਰਕਾਂ ਪਿੰਡ ਵਾਲਿਓ, ਦਿਲੋਂ ਲਵ you. ਓ ਲੋ ਜੀ, ਕਰ ਲਓ ਦਰਸ਼ਨ ਸੱਬੇ ਦੇ ਘਰ ਦੇ। ਬਾਬਾ ਭਰਾ ਨੂੰ ਚੜ੍ਹਦੀ ਕਲਾ 'ਚ ਰੱਖੇ। ਠੀਕ ਹੈ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਓਕੇ ਬਾਪੂ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਬਾਈ R Nait ਨੇ ਜਦੋਂ Sabba Mrar ਦੀ ਕੋਠੀ ਦਾ ਕੰਮ ਸ਼ੁਰੂ ਹੋਇਆ ਸੀ, ਜਿਸ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਉਦੋਂ ਬਾਈ R Nait ਨੇ Sabba Mrar ਨੂੰ ਆਪਣਾ ਟਰੈਕਟਰ ਵੀ ਦੇ ਦਿੱਤਾ ਸੀ ਕਿ ਜੋ ਕੰਮ ਹੋਵੇ ਇਸ ਟਰੈਕਟਰ ਨਾਲ ਕੀਤਾ ਜਾਵੇ। ਸੋ ਦੋਸਤੋ, ਇਹ ਸੀ ਵੀਡੀਓ। ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਆਪਣੇ ਛੋਟੇ ਮੁਕਾਮ ਤੋਂ ਉੱਠ ਕੇ ਅੱਗੇ ਵੱਲ ਨੂੰ ਵੱਧਦਾ ਹੈ। ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਵੀਡੀਓ ਨੀਚੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਤੁਸੀਂ ਜੁੜੇ ਰਹੋ Punjabi Crowd channel ਦੇ ਨਾਲ। ਧੰਨਵਾਦ।